ਮੁਹਾਲੀ ਦੇ ਸੈਕਟਰ 66 ਵਿਖੇ ਖੁੱਲ ਰਹੇ ਸ਼ਰਾਬ ਦੇ ਠੇਕੇ ਦਾ ਬਸਰੀਕਾ ਵੱਲੋਂ ਕੀਤਾ ਗਿਆ ਵਿਰੋਧ ਕਿਹਾ ਕਿਸੇ ਵੀ ਹਾਲ ਦੇ ਵਿੱਚ ਇੱਥੇ ਸ਼ਰਾਬ ਦਾ ਠੇਕਾ ਨਹੀਂ ਖੋਲਣ ਦਵਾਂਗੇ ਬੈਠੇ ਧਰਨੇ ਤੇ ਮੌਕੇ ਤੇ ਪਹੁੰਚੀ ਪੁਲਿਸ ਰੈ residențial ਐਸੋਸੀਏਸ਼ਨ ਪੰਜਾਬ ਉਸ ਮੰਤਰ ਕਮੇਟੀ ਜਿੰਦਾਬਾਦ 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 ਰੈ residențial ਐਸੋਸੀਏਸ਼ਨ ਪੰਜਾਬ नहीं खुलेगा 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 रेजिडेंशियल एरिया में ठेका नहीं खुलेगा नहीं खुलेगा नहीं खुलेगा रेजिडेंशियल एरिया में ठेका नहीं खुलेगा नहीं खुलेगा नहीं खुलेगा हेक श्री सुरेंद्र सिंह देवी प्रधान रेजिडेंशियल एसोसिएशन पंजाब मंडी बोर्ड ਇਹ ਸਾਡੇ ਏਰੀਏ 'ਚ ਨਜਾਇਜ਼ ਤੌਰ ਤੇ ਗੈਰਕਾਨੂੰਨੀ ਠੇਕਾ ਖੋਦਣ ਲੱਗੇ ਹੋਏ ਹਨ ਜੀ ਅਸੀਂ ਕੱਲ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਤੌਰ 'ਤੇ ਦੇ ਦਿੱਤਾ ਸੀ ਉਹਨਾਂ ਵੱਲੋਂ ਸਾਨੂੰ ਭਰੋਸਾ ਦਿਵਾਇਆ ਸੀ ਵੀ ਹੁਣ ਤੋਂ ਬਾਅਦ ਇੱਥੇ ਕੋਈ ਕੰਮ ਨਹੀਂ ਕਰੇਗਾ ਪਰੰਤੂ ਅੱਜ ਸਵੇਰੇ ਫੇਰ ਇੱਥੇ ਆ ਕੇ ਲੇਬਰ ਕੰਮ ਕਰਨ ਲੱਗ ਗਏ ਅਸੀਂ ਸਾਰੇ ਇਕੱਠੇ ਆ ਅਸੀਂ ਇੱਥੇ ਠੇਕਾ ਬਿਲਕੁਲ ਵੀ ਨਹੀਂ ਖੋਦਣ ਦੇਵਾਂਗੇ ਕਿਸੇ ਕੀਮਤ ਤੇ ਵੀ ਨਹੀਂ ਖੋਦਣ ਦੇਵਾਂਗੇ ਜੀ ਇਸ ਦੇ ਨਾਲ ਇਹ ਸਕੂਲ ਮੰਤਰ ਹੈਗਾ ਕੋਰਪੋਰਸ ਸਾਹਿਬ ਹੈ ਬੱਚੇ ਇੱਥੋਂ ਚੜਦੇ ਹਨ ਜੀ ਬਹੁਤ ਪ੍ਰੋਬਲਮ ਹੋ ਜੇਗੀ ਜੀ ਕੋਈ ਤਾਂ ਫਿਰ ਸ਼ਰਾਬੀ ਹੋ ਰਹਿਣ ਦੇ ਜੀ ਹੋਰ ਤਾਂ ਕੋਈ ਟਿਸੂ ਦਾ ਨਹੀਂ ਸਾਨੂੰ ਆ ਪਹਿਲਾਂ ਹੀ ਨਸ਼ੇਡ ਰਿਆ ਵਧ ਰਿਹਾ ਤੇ ਇਹਦੇ ਬਾਰੇ ਤੁਹਾਡੇ ਕੋਈ ਮਦਦ ਜਿਹੜਾ ਠੇਕਾ ਖੋਲ ਰਿਹਾ ਕੋਈ ਓਨਰ ਕੋਈ ਮਾਲਕ ਕੋਈ ਠੇਕੇਦਾਰ ਕਿਸੇ ਨੇ ਰਾਬਤਾ ਕਾਇਮ ਨਹੀਂ ਕੀਤਾ ਗੱਲਬਾਤ ਨਹੀਂ ਕੋਈ ਸਾਨੂੰ ਤਾਂ ਜੀ ਇਹ ਨਹੀਂ ਪਤਾ ਕਿ ਇਹ ਕਿਸ ਦਾ ਹੈਗਾ ਇੱਕ ਕਨਫਰਮ ਹੈ ਠੀਕਾ ਕਨਫਰਮ ਹੈ ਇੱਕ ਕਨਫਰਮ ਹੈ ਠੀਕਾ ਜੀ ਹਾਂ ਜੀ ਕਨਫਰਮੈਂਟ ਠਿਕ ਆਏਗਾ ਹੁਣ ਤੁਸੀਂ ਸਾਰੇ ਧਰਨਾ ਦੇ ਰਹੇ ਹੋ ਤੇ ਮਤਲਬ ਫੈਸਲਾ ਕੀ ਕੀਤਾ ਪੂਰੇ ਰੈਜ਼ੀਡੈਂਸ਼ੀਅਲ ਨਾਲ ਮਿਲ ਕੇ ਜੀ ਫੈਸਲਾ ਸਾਡਾ ਇਹੀ ਹੈ ਜੀ ਵੀ ਜੋ ਮਰਜ਼ੀ ਹੋ ਜਾਵੇ ਇੱਥੇ ਅਸੀਂ ਠਿਕਾ ਨਹੀਂ ਖੁੱਲਣ ਦੇਣਾ ਇਹ ਕੋਈ ਨੋਮ ਪੂਰੀ ਨਹੀਂ ਕਰਦਾ ਜੀ ਇੱਕ ਤਾਂ ਤਾਰਾਂ ਦੇ ਥੱਲੇ ਹੈਗਾ ਜੀ ਇੱਕ ਇੱਕ ਜਗ੍ਹਾ ਪਾਰਕ ਦੀ ਹੈਗੀ ਜੀ ਬਿਲਕੁਲ ਪਾਰਕ ਦੇ ਫੇਰੇ ਇਹ ਪਿੱਛੇ ਹੱਤਾ ਬਣਾਉਣ ਨੂੰ ਮਤਲਬ ਜਗ੍ਹਾ ਦੱਬਣ ਨੂੰ ਫਿਰਦੇ ਹੈਗੇ ਜੀ इस पर के जो खोला जा रहा है। और जो ना मंडी कॉर्नर की जगह पे ये होना नहीं चाहिए क्योंकि ये ठेका जो ना यहाँ की जो संस्कृति है यहाँ का जो माहौल है सारा बिगाड़ देगा जितने हमारे बच्चे शाम को फैमिली आती जाती है शहर पे उनके ऊपर सारा असर पड़ेगा और यहाँ पर रास्ता जो ना ठेके के मतलब का नहीं है यहाँ पर हमारे रेजिडेंशियल एरिया है इसमें हम ठेका नहीं खोलने देंगे क्योंकि यहाँ पे पास में मंदिर है कल को यहाँ पर मीट मच्छी की दुकानें भी खुलेंगी तो हमारे प्रशासन से यही गुजारिश है यही उम्मीद है कि आज के बाद यहाँ पर ये यह ठेका यहाँ नहीं खुलना चाहिए और किसी भी कीमत पे नहीं खुलना चाहिए हम चाहते हैं कि हमारी जितनी मंदिर कमेटी है मंडी बोर्ड के जितने लोग हैं सारे यहाँ इकट्ठे हैं और इसीलिए आए हुए हैं कि ये ठेके का जो ना यहाँ पर माहौल बिल्कुल नहीं होना चाहिए क्योंकि वैसे ही पीढ़ी हमारी आने वाली नस्लें नशे नस्ले की गिरफ्त में आ चुकी है जिसकी वजह से हमारा यहाँ और माहौल बिगड़ेगा हमारे बहन बेटियां सारे यहाँ पर सैर करती हैं हमारा आने वाला फ्यूचर जो बच्चों का खराब हो जाएगा इसलिए ठेका यहाँ नहीं खोला जाएगा गोपाल जी बिल्कुल बिल्कुल जिस तरह आप लोग दावा कर रहे हो लेकिन ठेके को आपने कंप्लेंट भी दी उसके बाद भी ठेका तकरीबन तैयार हो चुका है तो इस पर क्या क्या लगता है क्या अगर जिस तरह आप लोग अगर बनता है अगर बनता ही है तो फिर क्या होगा अगर यहाँ बनता जी? है तो कुछ भी हो यहाँ पर ठेका तो हम खोलने नहीं देंगे रीजन ये है कि जो ना अगर ये जो ना जबरदस्ती करेंगे तो उसके लिए हमारी पब्लिक साथ में है रेजिडेंशियल एरिया है और हमारा प्रशासन पुलिस में हमने कंप्लेंट दी हुई है मंडी बोर्ड वाले देकर आए हैं हम भी एक कंप्लेंट अभी जाकर जो ना देंगे एस और एस को जो भी हाई रैंक है उसमें जाकर देंगे और यहाँ ठेका हम नहीं चाहते कि यहाँ खुले जिसकी वजह से जो ना आज आने वाले माहौल में हमारी पीढ़ियाँ खराब हो जाएंगी हम ये चाहते हैं कि यहाँ पर ठेका किसी भी कंडीशन में नहीं खुलना चाहिए ਸਾਇਕੋ ਸਮਾਰਟ ਰੈਜ਼ੀਡੈਂਸ ਮੰਡੀ ਨੂੰ ਜਿਵੇਂ ਕਿ ਤੁਹਾਨੂੰ ਪਤਾ ਜਿਹੜੀ ਪੰਜਾਬ ਦਾ ਸਰਕਾਰ ਆ ਆਪਣੀ ਪਾਰਟੀ ਸਰਕਾਰ ਹੈ ਇਹਨਾਂ ਦਾ ਮੁੱਖ ਏਜੰਡਾ ਹੈਗਾ ਉਹ ਨਸ਼ਾ ਨੂੰ ਖਤਮ ਕਰਨਾ ਹੈਗਾ ਤੇ ਦੂਜੇ ਪਾਸੇ ਅੱਛਾ ਸੈਕਟਰ ਦਾ ਏਰੀਆ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਆ ਪਾਰਕ ਦੀ ਜਗ੍ਹਾ ਜਿੱਥੇ ਅਸੀਂ ਖੜੇ ਆ ਤੇ ਜਿਹੜਾ ਸਰਕਾਰ ਵੱਲੋਂ ਜਾਂ ਜੋ ਵੀ ਹੈ ਸਰਕਾਰ ਦੇ ਅੱਗੇ ਬੰਦੇ ਨੇ ਉਹਨਾਂ ਨੇ ਇੱਥੇ ਸਰਕਾਰ ਨੇ ਇੱਥੇ ਸ਼ਰਾਬ ਦਾ ਟਿਕਾਣਾ ਉਹਨੂੰ ਨਹੀਂ ਪਰਮਿਸ਼ਨ ਦਿੱਤੀ ਹੈ ਜੋ ਪਤਾ ਲੱਗਿਆ ਸਾਨੂੰ ਤੇ ਬਹੁਤ ਹੀ ਮਤਲਬ ਮੰਦਭਾਗੀ ਗੱਲ ਹੈ ਵੀ ਇਹ ਬੱਚੇ ਸਾਰੀਆਂ ਜਨਾਨੀਆਂ ਨੇ ਸੈਰ ਕਰਦੀਆਂ ਨੇ ਬੱਚੇ ਆ ਅਸੀਂ ਆਪ ਲੋਕ ਸੈਰ ਕਰਦੇ ਆਲੇ ਦੁਆਲੇ ਸਾਰਾ ਰੈ residențial ਏਰੀਆ ਹੈਗਾ ਨਾਲ ਹੀ 500 ਮੀਟਰ ਤੇ ਮੰਦਿਰ ਹੈਗਾ ਸਕੂਲ ਹੈਗਾ ਜੀ ਗੁਰਦੁਆਰਾ ਸਾਹਿਬ ਹੈਗਾ ਤੇ ਅਸੀਂ ਮਤਲਬ ਪੂਰੀ ਨਖਿੱਦੀ ਕਰਦੇ ਆ ਵੀ ਸਿਰ ਪੂਰੇ ਬੇਠੇ ਇੱਕ ਨਹੀਂ ਪੁੱਲਣਾ ਚਾਹੀਦਾ ਹੈ ਹਾਂਜੀ ਆਜੂ ਜੀ ਸਰ ਇੱਥੇ ਜਿਹੜਾ ਠੇਕਾ ਬਣਦਾ ਸਿੱਕੀ ਮਤਲਬ ਹੋਇਆ ਤਾਂ ਜਿਹੜੇ ਲੋਕ ਆਲੇ ਵਾਲੇ ਅਦਾਈ ਵਿਰੋਧ ਕਰ ਰਹੇ ਹਾਂਜੀ ਅੱਜ ਦਾ ਐਸੇ ਕੱਲ ਸ਼ਾਮ ਵੀ ਸਾਡੇ ਇਨਫੋਰਮੇਸ਼ਨ ਦੇ ਵਿੱਚ ਆ ਗਈ ਸੀ ਕਿ ਅੱਜ ਜਿਹੜਾ ਇੱਥੇ ਨਮਾ ਬੂਥ ਬਣ ਰਿਹਾ ਹੈਗਾ ਇੱਥੇ ਜਦੋਂ ਪਤਾ ਲੱਗਿਆ ਇੱਥੇ ਠੇਕਾ ਖੁੱਲਣ ਲੱਗਿਆ ਹੈਗਾ ਤੇ ਜਿਹੜੇ ਆਸ-ਪਾਸ ਦੇ ਰੈਜੀਡੈਂਸ਼ੀਅਲ ਏਰੀਆ ਵਾਲੇ ਹੈਗੇ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਜਤਾਇਆ ਹੈਗਾ ਵੀ ਇਹ ਪਬਲਿਕ ਏਰੀਆ ਹੈਗਾ ਇੱਥੇ ਸਵੇਰੇ ਸ਼ਾਮ ਪਬਲਿਕ ਸੈਰ ਕਰਦੀ ਹੈਗੀ ਜਾਂ ਸਾਹਮਣੇ ਆਈਟੀ ਪਾਰਕ ਹੈਗਾ ਇੱਥੇ ਸਟੂਡੈਂਟ ਕਾਫੀ ਜਾ ਰਹੇ ਨੇ ਵੀ ਇਹ ਠੇਕਾ ਇੱਥੇ ਨਹੀਂ ਖੁੱਲਣਾ ਚਾਹੀਦਾ ਹੈ ਇਸ ਵਿਰੋਧ ਦੇ ਖਾਤਰ ਇੱਥੇ ਲੋਕਲ ਐਮਸੀ ਸਾਹਿਬਾਨ ਤੇ ਜਿਹੜੇ ਲੋਕਲ ਰੈਜ਼ੀਡੈਂਸ਼ੀਅਲ ਏਰੀਆ ਦੇ ਬੰਦੇ ਹੈਗੇ ਨੇ ਉਹ ਇਕੱਠੇ ਹੋਏ ਹੈਗੇ ਨੇ ਇਹ ਤੇ ਅਸੀਂ ਕੰਮ ਰੁਕਵਾ ਦਿੱਤਾ ਹੈਗਾ ਇਹਦਾ ਠੇਕੇ ਦਾ ਜੋ ਵੀ ਕੰਮ ਕਰ ਰਹੇ ਸੀਗੇ ਤੇ ਜਿਹੜੇ ਪ੍ਰਸ਼ਾਸਨ ਨੂੰ ਅਸੀਂ ਆਪ ਵੀ ਆਪਣੇ ਵੱਲੋਂ ਵੀ ਇੱਕ ਲੈਟਰ ਜਾਰੀ ਕਰ ਦਾਂਗੇ ਤੇ ਬਾਕੀ ਇਹ ਵੀ ਕਹਿ ਰਹੇ ਨੇ ਆਪਾਂ ਇੱਕ ਲੈਟਰ ਦੇ ਕੇ ਆਉਂਗੇ ਐਕਸਾਈਜ਼ ਦੇ ਵਿੱਚ ਜਾਂ ਡੀਸੀ ਸਾਹਿਬਾਨ ਦੇ ਵਿੱਚ ਵੀ ਇਹ ਠੇਕਾ ਇੱਥੇ ਨਾ ਖੁੱਲਿਆ ਜਾਵੇ ਬਿਲਕੁਲ ਰੈਜ਼ੀਡੈਂਸ਼ੀਅਲ ਦੇ ਵਿੱਚ ਕਾ ਆ ਰਹੇ ਇਹ ਕੰਮ ਵਿੱਚ ਘਾਰ ਹੈ ਮਤਲਬ ਪਰਮਿਸ਼ਨ ਕਿੱਧਰ ਨੂੰ ਹਾਂਜੀ ਇਹ ਕੱਲ ਕਰਾਂਗੇ ਜੀ ਅਸੀਂ ਪਤਾ ਇਹ ਵੀ ਚੀਜ਼ ਆਪਾਂ ਵੈਰੀਫਾਈ ਕਰਨ ਲਈ ਲੈਟਰ ਭੇਜੀ ਹੈਗੀ ਹੈ ਜੀ ਅਫਸਰ ਸਾਹਿਬਾਨ ਨੂੰ ਵਿੱਚ ਤੇ ਪਰ ਡੀਸੀ ਆਫਿਸ ਭੇਜੀ ਵੀ ਇਹਦੀ ਚਲੋ ਅਸੀਂ ਠੇਕੇਦਾਰੇ ਨੂੰ ਵੀ ਕਹਿ ਦਿੱਤਾ ਹੈਗਾ ਇਹਦੀ ਜੋ ਵੀ ਪਰਮਿਸ਼ਨ ਹੈਗੀ ਸਾਡੇ ਸਾਹਮਣੇ ਪੇਸ਼ ਕੀਤੀ ਜਾਵੇ ਤੇ ਉਸ ਤੋਂ ਬਾਅਦ ਜੋ ਅਗਲੀ ਕਾਰਵਾਈ ਹੋਊਗੀ ਉਹ ਮਿਲ ਜਾਂਦੀ ਜਾਊਗੀ ਪੁਨਿਤਾ ਕੰਮ ਬੜਾ ਲੰਬਾ ਆਰਡਰ ਨੂੰ ਮੇਨਟੇਨ ਕਰਨਾ ਹੋਊਗਾ ਹਾਂਜੀ ਨਹੀਂ ਅਸੀਂ ਪਬਲਿਕ ਦੇ ਨਾਲ ਹੈਗੇ ਦੇਖੋ ਜਿੱਥੇ ਪਬਲਿਕ ਨੂੰ ਕੋਈ ਦਿੱਕਤ ਹੈਗੀ ਉੱਥੇ ਸਾਨੂੰ ਵੀ ਦਿੱਕਤ ਹੋਏਗੀ ਨੋ ਡਾਊਟ ਦੇ ਵਿੱਚ ਅਸੀਂ ਪਬਲਿਕ ਦੇ ਨਾਲ ਹੈਗੇ ਜੇਕਰ ਇਹਨ ਨਾਲ ਸਹਿਯੋਗ ਹੋ ਕੇ ਜਿੱਦਾਂ ਵੀ ਪ੍ਰਸ਼ਾਸਨ ਦਾ ਤਾਲਮੇਲ ਬਣੇਗਾ ਉਸ ਮੁਤਾਬਕ ਅਸੀਂ ਵੀ ਅੱਗੇ ਚੱਲਾਂਗੇ ਇਸ ਨਾਲ